ਜਿਹੜੇ ਇੱਥੋਂ ਦੇ ਲੋਕ ਆ, ਪੰਜਾਹ ਪਿੰਡ ਰੋਟੀ ਖਾਂਦੇ ਆ ਇਸ ਬਾਰਡਰ ਤੋਂ, ਉਹਨਾਂ ਗਰੀਬਾਂ ਤੇ ਬੜਾ ਅਸਰ ਪੈਣਾ।
ਕੁਝ ਨਹੀਂ ਭਾਜੀ, ਭਵਿੱਖ ਕਾਹਦਾ, ਕਾਰੋਬਾਰ ਸਵੇਰ ਦਾ ਜ਼ੀਰੋ ਹੀ।
Pahalgam ਦੀ ਘਟਨਾ ਤੋਂ ਬਾਅਦ ਹੁਣ ਭਾਰਤ ਪਾਕਿਸਤਾਨ ਦੇ ਵਿਚਾਲੇ ਹੋ ਰਹੀ ਰਿਟਰੀਟ ਸੈਰਾਮਨੀ ਤੇ ਵੀ ਇਸ ਦਾ ਅਸਰ ਵੇਖਣ ਨੂੰ ਮਿਲ ਰਿਹਾ ਹੈ। ਤਾਂ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਜਿਸ ਤਰੀਕੇ ਨਾਲ ਕਾਫੀ ਰਸ਼ ਰਹਿੰਦਾ ਹੈ, ਤੇ ਅੱਜ ਇਸ ਵੇਲੇ ਰਿਟਰੀਟ ਸ਼ੁਰੂ ਹੋਣ ਤੋਂ ਪਹਿਲੇ ਲੋਕਾਂ ਦੀ ਗਿਣਤੀ ਬਹੁਤ ਘੱਟ ਹੈ। ਤਾਂ ਤਸਵੀਰ ਤੁਹਾਨੂੰ ਅਸੀਂ ਸਾਂਝੀ ਕਰ ਰਹੇ ਹਾਂ। ਇਸ ਵੇਲੇ ਰਿਟਰੀਟ ਦਾ ਸਮਾਂ ਹੋ ਚੁੱਕਾ ਹੈ ਔਰ ਤੁਸੀਂ ਦੇਖੋ ਕਿ ਕੁਝ ਕੀ ਲੋਕ ਹੀ ਜਿਹੜੇ ਨੇ ਇਸ ਵੇਲੇ ਰਿਟਰੀਟ ਦੇਖਣ ਜਾ ਰਹੇ, ਕਿਉਂਕਿ ਜਿਸ ਤਰੀਕੇ ਨਾਲ ਇੱਕਦਮ ਨੋਟੀਫਿਕੇਸ਼ਨ ਜਾਰੀ ਹੁੰਦੀ ਹੈ, ਕਾਫੀ ਇੱਕ ਹੜਕੰਪ ਮਚਦਾ ਹੈ, ਤਾਂ ਉਸ ਤੋਂ ਬਾਅਦ ਜਿਹੜਾ ਹੈ ਸੁਰੱਖਿਆ ਦੇ ਵੀ ਕੜੇ ਇੰਤਜ਼ਾਮਾਤ ਕੀਤੇ ਗਏ ਨੇ। ਔਰ ਉਸ ਤੋਂ ਬਾਅਦ ਇਲਾਵਾ ਜਿਹੜਾ ਹੈ ਰਿਟਰੀਟ ਤੇ ਵੀ ਲੋਕਾਂ ਦੀ ਜਿਹੜੀ ਗਿਣਤੀ ਹੈ ਉਹ ਵੀ ਘਟਦੀ ਹੋਈ ਨਜ਼ਰ ਆ ਰਹੀ ਹੈ। ਪਰ ਸੁਰੱਖਿਆ ਦੇ ਇੰਤਜ਼ਾਮਾਤ ਤੁਹਾਨੂੰ ਦਿਖਾ ਰਹੇ ਹਾਂ ਕਿ ਰਿਟਰੀਟ ਵਾਸਤੇ ਕਿਸ ਤਰ੍ਹਾਂ ਦੇ ਸੁਰੱਖਿਆ ਦੇ ਇੰਤਜ਼ਾਮਾਤ ਕੀਤੇ ਗਏ ਨੇ। ਇੱਕ ਪਾਸੇ ਬੀਐਸਐਫ ਦੀ ਪੂਰੀ ਇੱਥੇ ਚੌਕਸੀ ਹੈ, ਤੇ ਉਸ ਤੋਂ ਇਲਾਵਾ ਜਿਹੜਾ ਰਿਟਰੀਟ ਸੈਰੇਮਨੀ ਦੇ ਵਾਸਤੇ ਅੰਦਰ ਜਾਣ ਦਾ ਰਸਤਾ ਹੁੰਦਾ ਹੈ, ਉੱਥੇ ਵੀ ਸੁਰੱਖਿਆ ਪੂਰਨ ਤੌਰ ਦੇ ਉੱਤੇ ਕੜੀ ਕੀਤੀ ਗਈ ਹੈ। ਔਰ ਤੁਸੀਂ ਦੇਖੋ ਕਿ ਬੈਰੀਕੇਟਿੰਗ ਜਿਹੜੀ ਹੈ ਪਹਿਲੇ ਦੇ ਮੁਕਾਬਲੇ ਕਾਫੀ ਇਸ ਵੇਲੇ ਇੱਥੇ ਵਧਾਈ ਗਈ ਹੈ। ਜਿਹੜੀ ਇੱਕ ਲੇਨ ਹੁੰਦੀ ਹੈ ਜਿਹਦੇ ਵਿੱਚ ਕਿ ਵੀਆਈਪੀ ਗੱਡੀਆਂ ਜਾਂ ਅਫਸਰ ਸਾਹਿਬਾਨ ਦੀਆਂ ਗੱਡੀਆਂ ਜਾਂਦੀਆਂ ਨੇ, ਉਹੀ ਇੱਥੋਂ ਜਾਂਦੀਆਂ ਪਈਆਂ ਨੇ, ਔਰ ਅਦਰਵਾਈਜ਼ ਜਿਹੜੀ ਹੈ ਚਹਿਲ ਪਹਿਲ ਜਿਹੜੀ ਬਹੁਤ ਜ਼ਿਆਦਾ ਹੁੰਦੀ ਹੈ, ਉਹ ਅੱਜ ਬਹੁਤ ਘੱਟ ਨਜ਼ਰ ਆ ਰਹੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ Pahalgam ਦੇ ਵਿੱਚ ਘਟਨਾ ਵਾਪਰੀ, ਉਸ ਤੋਂ ਬਾਅਦ ਬਹੁਤ ਸਾਰੇ ਸਵਾਲ ਖੜੇ ਹੋਏ ਕਿ ਆਖਿਰਕਾਰ ਇਸ ਦਾ ਜਵਾਬ ਕਿਵੇਂ ਲਿੱਤਾ ਜਾਵੇ, ਕਿਉਂਕਿ ਦੇਸ਼ ਇਸ ਵੇਲੇ ਜਵਾਬ ਮੰਗ ਰਿਹਾ ਹੈ। ਤਾਂ ਉਸ ਤੋਂ ਬਾਅਦ ਬਹੁਤ ਅਗਰ ਵਪਾਰਕ ਤੌਰ ਤੇ ਗੱਲ ਕਰੀਏ ਤਾਂ ਜਿਹੜੀ ਆਈਸੀਪੀ ਹੈ, ਜਿਹੜੀ ਕਿ ਤੁਸੀਂ ਦੇਖ ਸਕਦੇ ਹੋ ਕਿ ਏਕੀਕ੍ਰਿਤ ਚੈੱਕ ਪੋਸਟ ਜਿਹੜੀ ਹੈ, ਜਿਸ ਨੂੰ ਇੰਟੈਗ੍ਰਿਟਿਡ ਚੈੱਕ ਪੋਸਟ ਵੀ ਕਹਿੰਦੇ ਨੇ, ਜਿੱਥੋਂ ਕਿ ਭਾਰਤ ਅਤੇ ਪਾਕਿਸਤਾਨ ਅਤੇ ਅਫਗਾਨਿਸਤਾਨ ਵਿਚਾਲੇ ਵਪਾਰ ਹੁੰਦਾ ਹੈ, ਉਹ ਵੀ ਵਪਾਰ ਬੰਦ ਕਰ ਦਿੱਤਾ ਗਿਆ ਹੈ। ਮਹਿਜ ਜਿਹੜੇ ਅੰਦਰ ਕੁਝ ਟਰੱਕ ਹੈਗੇ ਨੇ, ਉਹਨਾਂ ਨੂੰ ਹੀ ਲੋਡਿੰਗ ਅਪਲੋਡਿੰਗ ਵਾਸਤੇ ਭੇਜਿਆ ਜਾ ਰਿਹਾ ਹੈ। ਪਰ ਉਸ ਤੋਂ ਇਲਾਵਾ ਰਿਟਰੀਟ ਦੇਖਣ ਆਉਣ ਵਾਲੇ ਲੋਕਾਂ ਦੀ ਗਿਣਤੀ ਇਸ ਵੇਲੇ ਬਹੁਤ ਘੱਟ ਨਜ਼ਰ ਆ ਰਹੀ ਹੈ। ਤਾਂ ਤੁਸੀਂ ਦੇਖੋ ਕਿ ਇਸ ਦਾ ਅਸਰ ਜਿਹੜਾ ਹੈ ਪੂਰੇ ਦੇਸ਼ 'ਚ ਪਿਆ ਹੈ, ਕਿਉਂਕਿ ਜੋ ਛੱਬੀ ਲੋਕ ਸ਼ਹੀਦ ਕੀਤੇ ਗਏ ਤਾਂ ਉਸ ਤੋਂ ਬਾਅਦ ਜਿਹੜਾ ਹੈ ਆਵਾਜਾਈ ਤੇ ਬਹੁਤ ਫਰਕ ਪੈਂਦਾ ਨਜ਼ਰ ਆ ਰਿਹਾ ਹੈ। ਤਾਂ ਕੁਝ ਜਿਹੜੇ ਇੱਥੇ ਰੋਜ਼ਮਰਾ ਦਾ ਕੰਮ ਕਰਦੇ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਤਾਂ ਕੀ ਫਰਕ ਪਿਆ ਜੀ ਅੱਜ, ਕਿੰਨਾ ਕੁ ਰਸ਼ ਹੈ ਜੀ? ਇਹ ਘੱਟ ਹੈ ਰਸ਼?
ਹਾਂਜੀ, ਰਸ਼ ਦਾ ਫਰਕ ਤੇ ਬਹੁਤ ਪਿਆ।
ਹਾਂਜੀ,
ਰਸ਼ ਦਾ ਫਰਕ ਤੇ ਪੈਣਾ, ਜਿੱਥੇ ਜਿੱਥੇ ਖਬਰ ਪਹੁੰਚੀ ਆ ਲੋਕ ਪਛਾਣ ਹੋ ਗਏ।
ਅੱਛਾ ਜੀ। ਨਹੀਂ ਨਹੀਂ, ਮਤਲਬ ਰੋਜ਼ ਵੈਸੇ ਇਸ ਵੇਲੇ ਕਿੰਨਾ ਕੁ ਰਸ਼ ਹੁੰਦਾ ਤੇ ਅੱਜ ਕਿੰਨਾ ਕੁ ਰਸ਼ ਘਟੇ?
ਇਸ ਵੇਲੇ ਦੁਨੀਆ ਬਹੁਤ ਆ ਜਾਂਦੀ ਇੱਥੇ।
ਅੱਛਾ ਜੀ।
ਹੁਣ ਇਹਦੇ ਵਿੱਚ ਅਸਰ ਇੰਨਾ ਜ਼ਿਆਦਾ ਪ- ਪੈਣਾ ਏ ਕਿ ਦੁਨੀਆ ਜਿੱਥੇ ਜਿੱਥੇ ਖਬਰ ਪਹੁੰਚ ਗਈ ਆ ਨਾ, ਉੱਥੇ ਉੱਥੇ ਬਹਿ ਜਾਣਾ ਵੀ ਬਾਰਡਰ ਤੇ ਪਤਾ ਨਹੀਂ ਕੀ ਹੋ ਜਾਣਾ।
ਹੂੰ ਹੂੰ
ਹਾਂਜੀ, ਇਸ ਕਾਰਨ ਜਿਹੜੇ ਇੱਥੋਂ ਦੇ ਲੋਕ ਆ, ਪੰਜਾਹ ਪਿੰਡ ਰੋਟੀ ਖਾਂਦੇ ਆ ਇਸ ਬਾਰਡਰ ਤੋਂ,
ਹੂੰ
ਉਹਨਾਂ ਗਰੀਬਾਂ 'ਤੇ ਬੜਾ ਅਸਰ ਪੈਣਾ।
ਤਾਂ ਬਿਲਕੁਲ ਅ, ਅੱਛਾ, ਅ, ਜਿਹੜਾ ਹੈ ਅ, ਰਸ਼ ਘਟਿਆ ਜੀ ਭਾਜੀ, ਸੈਲਾਨੀ ਘਟਿਆ ਅੱਜ ਦੀ ਡੇਟ ਦੇ ਵਿੱਚ?
ਹਾਂਜੀ ਹਾਂਜੀ, ਬਹੁਤ ਫਰਕ ਪਿਆ।
ਤਾਂ ਬਿਲਕੁਲ ਤੁਸੀਂ ਵੇਖੋ ਕਿ ਸੈਲਾਨੀ ਵੀ ਘਟੇ ਨੇ। ਇਹ ਤਾਂ ਤੁਸੀਂ ਦੇਖੋ ਕਿ ਜਿਹੜੇ ਲੋਕ ਆ ਰਹੇ ਨੇ, ਉਹਨਾਂ ਦੀ ਗਿਣਤੀ ਵੀ ਬਹੁਤ ਘੱਟ ਹੈ। ਤਾਂ ਕੁਝ ਤੁਹਾਨੂੰ ਦਿਖਾ ਰਹੇ ਤਸਵੀਰ ਕਿ ਉਹਨਾਂ ਨੇ ਕਿਹਾ ਕਿ ਪੰਜਾਹ ਪਿੰਡ ਜਿਹੜੇ ਨੇ, ਉਹ ਇਸ ਰਿਟਰੀਟ ਦੇ ਉੱਤੇ ਹੀ ਅ, ਜ਼ਿਆਦਾਤਰ ਪਲਦੇ ਨੇ। ਅਗਰ ਰਿਟਰੀਟ ਖਤਮ ਹੁੰਦੀ ਹੈ ਜਾਂ ਇਹਦੇ ਤੇ ਕੋਈ ਅਸਰ ਹੁੰਦਾ ਹੈ ਤਾਂ ਉਹਦਾ ਅਸਰ ਪਏਗਾ। ਭਾਜੀ, ਅ, ਕੀ ਫਰਕ ਪਿਆ ਜੀ ਅੱਜ? ਅ, ਰਸ਼ ਅੱਗੇ ਨਾਲੋਂ ਕਿੰਨਾ ਘੱਟ ਹੈ ਜੇ? ਕੀ ਕਹਿਣਾ ਚਾਹੋਗੇ, ਕਿੰਨਾ ਕੁ ਫਰਕ ਪਿਆ ਹੈ ਔਰ ਕੀ ਸਮਝਦੇ ਹੋ ਕੀ ਭਵਿੱਖ ਹੋਏਗਾ?
ਕੁਝ ਨਹੀਂ ਭਾਜੀ, ਭਵਿੱਖ ਕਾਹਦਾ, ਕਾਰੋਬਾਰ ਸਵੇਰ ਦਾ ਜ਼ੀਰੋ ਸੀ।
ਹੂੰ
ਹੁਣ ਟੂਰਿਸਟ ਨਿਕਲਿਆ ਥੋੜ੍ਹਾ ਜਿਹਾ ਅਤੇ ਹੁਣ ਇਹਨਾਂ ਨੇ ਐਂਟਰੀ ਦੇ ਦਿੱਤੀ ਅੰਦਰ ਦੀ।
ਹੂੰ ਹੂੰ
ਹੁਣ ਸਰਮਨੀ ਗਰਾਊਂਡ ਦਾ ਕਹਿਣ ਡੇ ਆ, ਤਿਆਰੀਆਂ ਕੀਤੀਆਂ ਜਾ ਰਹੀਆਂ ਵਾ।
ਪਰ ਅ, ਅੱਜ ਰਸ਼ ਘੱਟ ਹੈ ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਜ਼ੀਰੋ ਹੋ ਚੁੱਕਿਆ ਸੀ।
ਹੂੰ
ਰਸ਼ ਨੂੰ ਤਾਂ ਛੱਡੋ, ਕੋਈ ਆ ਹੀ ਨਹੀਂ ਰਿਹਾ।
ਹੂੰ ਹੂੰ
ਡਰ ਗਿਆ ਕਸਟਮਰ, ਕਸਟਮਰ ਡਰ ਰਿਹਾ ਵਾ ਵੀ ਜੋ ਉੱਥੇ ਹੋਇਆ ਸ਼੍ਰੀਨਗਰ ਵੀ ਉਹ ਘਰਾਂ ਨੂੰ ਚਲ ਗਏ ਨੇ ਲੋਕ।
ਓਕੇ।
ਹਾਂਜੀ,
ਤਾਂ ਇੱਥੇ ਮਤਲਬ Pahalgam ਦਾ ਅਸਰ ਵੇਖਣ ਨੂੰ ਮਿਲ ਰਿਹਾ?
ਬਹੁਤ ਜ਼ਿਆਦਾ ਟੂਰਿਸਟ ਡਰ ਗਿਆ ਵਾ, ਟੂਰਿਸਟ ਘਰੋਂ ਘਰੀ ਚਲ ਗਿਆ, ਵਾਪਸ ਚਲ ਗਿਆ ਵਾ।
ਪਰ ਉਹ Pahalgam ਹੈ, ਪੰਜਾਬ ਹੈ, ਫਰਕ ਪੈਂਦਾ ਦਾ ਆਪਸ 'ਚ?
ਫਰਕ ਤਾਂ ਭਾਅ ਜੀ ਪੈਂਦਾ। ਟੂਰਿਸਟ ਜਿਹੜਾ ਨਾ, ਉਹਨੇ ਆਲ ਇੰਡੀਆ ਦਾ ਪ ਲਿਆ ਹੁੰਦਾ ਵਾ, ਆਲ ਇੰਡੀਆ ਦਾ ਉਹਨਾਂ ਕੋਲ ਪੈਕੇਜ ਹੁੰਦਾ ਵਾ। ਉਹਨਾਂ ਨੇ ਸਾਰੇ ਬੰਨੇ ਘੁੰਮਣਾ ਹੁੰਦਾ ਵਾ, with Ram Tirath, with Golden Temple, ਤਾਂ ਡਲਹੌਜੀ ਵਗੈਰਾ, ਇਹ ਸਾਰੇ ਬੰਨੇ ਘੁੰਮ ਕੇ ਫਿਰ ਟੂਰਿਸਟ ਘਰ ਜਾਂਦਾ ਵਾ। ਇਹ ਨਾ ਆਪਾਂ ਵੇਖੀਏ ਵੀ ਇਹ ਸ਼੍ਰੀਨਗਰ ਹੀ ਹੋਇਆ ਵਾ, ਇਹ ਸਮਝ ਲਓ ਵੀ ਸਾਰਿਆਂ ਦੀ ਰੋਟੀ 'ਤੇ ਲੱਤ ਵੱਜੀ ਹੈ।
ਤਾਂ ਬਿਲਕੁਲ ਤੁਸੀਂ ਵੇਖੋ ਕਿ ਟੂਰਿਜ਼ਮ ਕਿਤਨਾ ਕਿਤੇ, ਅਗਰ ਇਕੱਲੇ ਸ਼੍ਰੀਨਗਰ ਦੀ ਗੱਲ ਕਰੀਏ ਤਾਂ ਟੂਰਿਜ਼ਮ ਜਿਹੜੀ ਹੈ ਉਹ ਪੂਰੇ ਪੰਜਾਬ ਵਿੱਚ ਵੀ ਪ੍ਰਭਾਵਿਤ ਹੁੰਦੀ ਨਜ਼ਰ ਆ ਰਹੀ ਹੈ। ਤੇ ਤੁਸੀਂ ਦੇਖੋ ਕਿ ਇਸ ਵੇਲੇ ਅਸੀਂ ਬਾਰਡਰ ਦੇ ਉੱਤੇ ਮੌਜੂਦ ਹਾਂ, ਤਾਂ ਉਸ ਵੇਲੇ ਬਿਲਕੁਲ ਤੁਸੀਂ ਦੇਖੋ ਕਿ ਉਹਨਾਂ ਨੇ ਕਿਹਾ ਕਿ ਕਾਫੀ ਚਹਿਲ ਪਹਿਲ ਰਹਿੰਦੀ ਹੈ, ਲੇਕਿਨ ਅੱਜ ਚਹਿਲ ਪਹਿਲ ਨਾ ਦੇ ਬਰਾਬਰ ਹੈ ਔਰ ਰਸ਼ ਜਿਹੜਾ ਹੈ ਕਾਫੀ ਘੱਟ ਹੈ ਔਰ ਲੋਕਾਂ ਨੂੰ ਖਾਸੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਕੁਝ ਲੋਕ ਜਿਹੜੇ ਇੱਥੇ ਰੋਜ਼ਮਰਰਾ ਦੀ ਜ਼ਿੰਦਗੀ ਜੀਂਦੇ ਨੇ। ਸਰ, ਬਾਪੂ, ਕੀ ਕਹਿਣਾ ਚਾਹੋਗੇ, ਕਿੰਨਾ ਕੁ ਰਸ਼ ਘਟਿਆ ਅੱਜ?
ਨਹੀਂ ਸਰ, ਅੱਜ ਤਾਂ ਰਸ਼ ਹੈਗਾ ਨਹੀਂ ਸਰ।
ਹੂੰ
ਕੋਈ ਗੱਲਬਾਤ ਨਹੀਂ ਜੀ, ਕੋਈ ਰਸ਼ ਨਹੀਂ ਹੈਗਾ ਜੀ, ਬਸ ਵਿਹਲੇ ਫਿਰਨ ਦਾ ਤੁਹਾਨੂੰ ਪਤਾ ਜੀ।
ਵੇਲੇ। ਤਾਂ ਬਿਲਕੁਲ ਕੁਝ ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਕੀ ਕਹਿਣਾ ਚਾਹੋਗੇ? आज आप रिट्रीट देखने आए हैं और क्या कहें, कितना जोश है आज?
बोला।
जी, कितना जोश है?
उनसे पूछ लो आप, उनसे पूछ लीजिए।
बताइए, कितना जोश है जी? ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਲੋਕ ਇੱਥੇ ਮੌਜੂਦ ਨੇ ਔਰ
जी सर।
कितना जोश है जी आज?
सर, जोश से तो पूरा भरे हुए हैं, बट बस नहीं चल रहा, कुछ कर सके हम।
हम्म हम्म
मेन बात ये है, बाकी जी तो पूरा जला हुआ है जो उन्होंने किया है कल परसों, जो सुनी है अखबार में, न्यूज़ में आ रही है वो चीज़ें।
हम्म हम्म
बस कुछ कर नहीं सकते।
हम्म
आज हम घूमने आए हैं, Wagha बॉर्डर देखने आए हैं। अंदर बैठेंगे तो जोश तो वैसे भी डबल आ जाएगा।
हम्म
बस यही कहना चाहते हैं, बाकी तो सब कुछ उनके हाथ में है।
तो इस घटना को आप कैसे, एक आम आम नागरिक कैसे देखते हैं?
आम नागरिक तो सर आप आपको भी पता है किस तरीके से देखना चाहिए। इन्होंने जो किया है कल, एक उसमें एक लड़की वो भी है जिसमें छः दिन हुए उसको शादी किए, उनका भी हस्बैंड मरा है उसमें। तो गलत हुआ है, बहुत गलत हुआ है। इससे ज़्यादा तो मैं क्या बोलूँ, बहुत दुख हुआ है इस चीज़ को।
तो ਬਿਲਕੁਲ ਫੈਮਿਲੀ ਵੀ ਇਹਨਾਂ ਦੀ ਮੌਜੂਦ ਹੈ।
ठीक है।
ਮੈਡਮ, ਅੱਜ ਆਏ ਹੋ, ਕੀ ਕਹਿਣਾ ਚਾਹੋਗੇ? कितना जोश है? कहाँ से आए आप?
जयपुर।
तो कितना जोश है आज मन में, क्योंकि जो घटना घटी उसके बाद काफ़ी जोश भी कम हुआ है?
कम तो है ही जोश तो। पहले जैसा थोड़ी जो क्रेज था आने का वो नहीं है ना।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਤਸਵੀਰ ਤਸਵੀਰ ਤੁਹਾਨੂੰ ਸਾਂਝੀ ਕੀਤੀ ਹੈ, ਤਾਂ ਰਿਟਰੀਟ ਦਾ ਕਾਫੀ ਪ੍ਰਭਾਵ ਨਜ਼ਰ ਆ ਰਿਹਾ ਹੈ। ਤਾਂ ਕੁਝ ਲੋਕਾਂ ਦਾ ਵੀ ਮੰਨਣਾ ਹੈ ਕਿ ਇਸ ਦੇ ਨਾਲ ਭਾਰਤ ਤੇ ਪਾਕਿਸਤਾਨ ਦਾ ਵਪਾਰ ਜਿਹੜਾ ਹੈ, ਖਾਸ ਕਰਕੇ ਜਿਹੜੇ ਇੱਥੇ ਢਾਬੇ ਨੇ, ਉਹ ਬਹੁਤ ਪ੍ਰਭਾਵਿਤ ਹੋਇਆ ਤੇ ਰਿਟਰੀਟ ਦੇ ਵਿੱਚ ਵੀ ਲੋਕਾਂ ਦੀ ਗਿਣਤੀ ਅੱਜ ਘੱਟ ਨਜ਼ਰ ਆ ਰਹੀ ਹੈ। ਕੈਮਰਾਮੈਨ ਅਜੇ ਦੇ ਨਾਲ ਸੁਮਿਤ ਖੰਨਾ, Great Punjab TV, Amritsar.